ਜੁੱਤੀ ਦਾ ਸਿਰ।
ਕੀ ਗੱਲ ਕੀ ਹੋਈ ਜੀ?
ਭਾਜੀ ਯਾਰ, 15,000 ਦਾ ਬਈ ਨਜਾਇਜ਼ ਨਹੀਂ।
ਨਾਕਾ ਲਗਾਇਆ ਗਿਆ ਸੀਗਾ। ਭਾਈ, ਹੋਇਆ ਕੀ, ਗੱਲਬਾਤ
ਆਹ ਬੁਲਟ ਸਾਡਾ ਖੜਾ ਆ, ਜੇ ਪਟਾਕਾ ਮਾਰ ਜਵੇ ਇਹਨਾਂ ਦੀ ਜੁੱਤੀ ਸਾਡਾ ਸਿਰ।
ਉਹ ਮਾਰੇ ਆ ਭਰਾਵਾ।
ਆਹ ਲੋ ਖੜਾ ਹੈ, ਸਾਡਾ ਬੁਲਟ ਖੜਾ ਆ।
ਘੁੱਟ ਕੇ ਮਾਰਨੇ ਤੇ
ਆਹ ਸਾਡਾ ਬੁਲਟ ਖੜਾ ਹੈ ਭਾਜੀ, ਸਾਡਾ ਬੁਲਟ ਜੇ ਇੱਥੇ ਪਟਾਕਾ ਮਾਰ ਜਵੇ ਤੇ ਇਹਨਾਂ ਦੀ ਜੁੱਤੀ ਸਾਡਾ ਸਿਰ।
ਬੁਲਟ 'ਚ ਪਟਾਕਾ ਨਹੀਂ ਮਾਰਦਾ ਸੀਗਾ? ਕਿੱਥੇ ਬੁਲਟ ਖੜਾ ਭਾਜੀ?
ਜਣੇ ਭਾਜੀ ਲੰਘ ਕੇ ਜਾ ਰਹੇ।
ਕਿੱਥੇ ਬੁਲਟ ਤੁਹਾਡਾ?
ਉਹ ਕਹਿੰਦਾ ਫੋਨ ਕਰਾ ਰਹੇ ਆ।
ਮਾੜਾ ਦਿਖਾਉਂਗੇ ਮਾੜਾ ਚਲਾ ਕੇ?
ਕਹਿ ਰਹੀ ਆ, ਆ ਕੇ ਗੱਲ ਕਰ ਲਓ।
ਨਹੀਂ, ਬੁਲਟ ਕਿੱਥੇ ਖੜਾ ਤੁਹਾਡਾ? ਚਲਾਈਓ ਮਾੜਾ ਜਿਹਾ ਬੁਲਟ, ਮਾੜਾ ਜਿਹਾ।
ਚਲਾਇਓ ਬੁਲਟ, ਚਲਾਇਓ ਭਾਜੀ।
ਚਲਾਈਓ ਮਾੜਾ ਜਿਹਾ।
ਸੋ ਬਿਲਕੁਲ ਦੇਖ ਸਕਦੇ ਹੋ ਇੱਥੇ ਇੱਕ ਬੁਲਟ।
ਚਲਾਈਓ ਤੁਸੀਂ ਮਾੜਾ ਜਿਹਾ।
ਕਿੰਨਾ 15,000 ਦਾ ਯਾਰ।
ਚਲਾਈਓ ਮਾੜਾ ਬੁਲਟ।
ਰੱਖ ਲਓ, ਪਤਾ ਨਹੀਂ ਇਹਨਾਂ ਕੋਲ ਆ। ਉੱਤੋਂ ਮੈਡਮ ਸਾਹਿਬਾ ਕਹਿ ਰਹੀ ਆ ਕਿ ਤੁਸੀਂ ਥਾਣੇ ਆ ਕੇ ਗੱਲ ਕਰ ਲਓ। ਇੱਥੇ ਚਾਰ ਚਾਰ ਬੰਦੇ ਬਹਿ ਕੇ ਜਾ ਰਹੇ ਸਾਡੇ ਸਾਹਮਣੇ।
ਨਹੀਂ, ਬੁਲਟ ਦਾ ਸਲੈਂਸਰ ਚੇਂਜ ਸੀਗਾ ਕਿੱਦਾਂ ਮਤਲਬ?
ਜੇ ਸੀ ਪਟਾਕਾ ਜੇ ਮਾਰਿਆ ਹੋਵੇ ਕਿਸੇ ਨੇ ਵੀ, ਤੁਹਾਡੀ ਜੁੱਤੀ ਮੈਂ ਕਹਿੰਦਾ ਤਾਂ ਮੇਰਾ ਸਿਰ।
ਯਾਰ, ਬੁਲਟ ਦਾ ਸਲੈਂਸਰ ਜਿਹਾ ਲੱਗਾ ਉਹ
ਭਾਜੀ ਬਸ ਆ ਦੇਖ ਲਓ, ਆ ਦੇਖ ਲਓ।
ਹਾਂਜੀ।
ਆ ਦੇਖ ਲਓ, ਆ ਸੁਰਿੰਦਰ ਜੀ ਦੀ ਗੱਲ ਸੁਣੋ।
ਗੱਲ ਸੁਣ ਲਾ ਕੀ ਯਾਰ, ਖੱਪਾ ਹੀ ਤੂੰ ਤੇ।
ਮੈਂ ਕਿਹਾ ਭਾਈ ਖੱਪ ਤਾਂ ਪਾਉਂਗਾ।
ਭਰਾ ਕੇ ਨਾ ਪਾੜੇ ਯਾਰ।
ਮੈਂ ਪੈਰੀ ਹੱਥ ਲਾਉਣਾ ਪਿਆ।
ਹੈਲੋ।
ਆ ਜਾਓ। ਉਹ ਨਜਾਇਜ਼ ਨਾ ਕਰੋ, ਅਸੀਂ ਦੁਕਾਨਦਾਰ ਬੰਦੇ ਆ। ਜੇ ਯਾਰ ਜੇ ਕੋਈ ਹੂੜ ਮਾਤਿਆ ਉਹ ਨਾ ਕਰੋ। ਜੇ ਕੋਈ ਹੂੜ ਮੱਤ ਕਰਦਾ ਨਾ, ਅਸੀਂ ਤੁਹਾਡੇ ਨਾਲ ਆ, ਅਸੀਂ ਡਿਊਟੀ ਦਿੰਦੇ ਆ, ਪਰ ਜੇ ਕੋਈ ਨਜਾਇਜ਼ ਕਰਦਾ ਕਰੋ। ਸਾਡੇ ਸਾਹਮਣੇ ਭਾਜੀ ਚਾਰ ਚਾਰ ਬੰਦੇ ਬੈਠੇ ਗਏ ਆ, ਤਿੰਨ ਤਿੰਨ ਬੰਦੇ ਬੈਠੇ ਗਏ ਆ। ਆਹ ਕੈਮਰਾ ਲੱਗਾ, ਤੁਸੀਂ 12 ਘੰਟੇ
ਜਿਹੜੇ ਇੰਚਾਰਜ ਆਏ, ਉਹ ਕਹਿੰਦੇ ਆਪਾਂ ਚੈੱਕ ਕੀਤਾ, ਜਿਹੜਾ ਬੁਲਟ ਦਾ ਜਿਹੜਾ ਸਲੈਂਸਰ ਆ ਮੋਡੀਫਾਈ, ਪਟਾਕਾ ਮਾਰਦਾ ਉਹ।
ਸਰ ਜੀ, ਜੇ ਉਹ ਮਾਰੂਗਾ ਨਾ ਤੇ ਮੈਂ ਕਹਿੰਦਾ ਬੁਲਟ ਹੀ ਤੁਹਾਡਾ।
ਉਹਦਾ ਬੁਲਟ 'ਚ ਪਟਾਕਾ ਨਹੀਂ ਮਾਰਦਾ ਸੀਗਾ?
ਸਰ ਜੀ,
ਸਲੈਂਸਰ ਪਟਾਕੇ ਮਾਰਦਾ ਯਾਰ ਸਟਾਰਟ ਕਰਕੇ। ਐਸਪੀ ਸਾਹਿਬ ਮੌਕੇ ਤੇ ਖੜੇ ਸੀਗੇ, ਪਟਾਕੇ ਮਾਰੇ ਤਾਂ ਹੀ ਉਹਨੇ ਕਿਹਾ। ਪੁੱਛ ਲਓ ਮੁੰਡੇ ਨੂੰ।
ਸਾਦਾ ਤੁਸੀਂ ਮੈਨੂੰ
ਉਹ ਯਾਰ ਰੋਕਿਆ ਤੂੰ, ਬਿਲਕੁਲ ਰੋਕਿਆ।
ਉਹਨੂੰ ਸੰਘਾ ਨਾਪ ਦੂੰਗੇ।
ਬਿਲਕੁਲ, ਉਹ ਗੱਲ ਤੇ ਸੁਣ ਲੈ ਯਾਰ, ਗੱਲ ਤੇ ਸੁਣ ਲੈ ਮੇਰੀ।
ਮੈਂ ਕਹਿੰਦਾ ਗੱਡੀ ਦੇ ਪਟਾਕੇ
ਉਹ ਗੱਲ ਤੇ ਸੁਣ ਲੈ ਮੇਰੀ। ਜਦੋਂ ਤੈਨੂੰ ਪੁੱਛਦੇ ਸੀ ਪਟਾਕੇ ਮਾਰਦਾ ਸੀ?
ਭਾਜੀ ਮੈਂ ਭਾਜੀ ਮੈਂ ਮੈਂ ਖੜਾ ਕਰਤਾ।
ਕਿੰਨੇ ਮੁਲਾਜ਼ਮ ਖੜੇ ਸੀ? ਇੱਕ ਮਿੰਟ। ਕਿੰਨੇ? ਇੱਕ ਮਿੰਟ, ਇੱਕ ਮਿੰਟ। ਚਲੋ ਕੋਈ ਨਹੀਂ, ਤੁਸੀਂ ਪਹਿਲਾਂ ਵੀ ਬਣਾ ਹੀ ਲਏ।
ਵੱਡੀ ਗੱਲ ਇਹ ਵੀ ਹੈ ਕਿ ਤੁਸੀਂ ਟ੍ਰਿਪਲਿੰਗ ਨਹੀਂ ਕਰ ਰਹੇ ਸੀ।
ਭਾਈ ਟ੍ਰਿਪਲਿੰਗ ਉਹ ਗੱਡੀ ਤੇ ਆ ਭਾਜੀ, ਟ੍ਰਿਪਲਿੰਗ ਵਾਲਾ ਤਾਂ ਭਾਈ ਉਹਨਾਂ ਨੇ ਭੇਜਤਾ।
ਉਹ ਗੱਲ ਤੇ ਸੁਣ ਲਓ।
ਟ੍ਰਿਪਲਿੰਗ ਵਾਲਾ ਤੇ ਭਾਈ ਭੇਜਤਾ ਇਹਨਾਂ ਨੇ।
ਤੋਂ ਵਾਪਸ ਆਇਆ।
ਇਹ ਆਏ ਆ, ਗੱਲ ਤੇ ਸੁਣ ਲਓ ਮੇਰੀ। ਇਹ ਆਏ ਆ, ਰੁਕੇ ਆ, ਇਹ ਚ ਕੋਈ ਸ਼ੱਕ ਨਹੀਂ। ਆਏ
ਇਹਨਾਂ ਨੇ ਨਿਮਰਤਾ ਨਾਲ ਰੋਕਿਆ, ਰੁਕੇ ਆ। ਇਹ ਕਹਿੰਦੇ ਸਰ ਚੈੱਕ ਕਰਨਾ, ਇਹਨਾਂ ਨੇ ਚੈੱਕ ਕੀਤਾ ਫਟਰ ਫਟਰ।
ਉਹਨਾਂ ਨੇ ਚੈੱਕ
ਭਾਈ ਡਿਊਟੀ ਮੰਨੀ।
ਸਲਾਂਸਰ ਪਟਾਕੇ ਮਾਰਦਾ ਇਹਦਾ ਮੌਕੇ ਦਾ, ਇਹਦੇ ਹੌਰਨ ਜਿਹੜੇ ਸੀ ਵੱਡੇ ਲੱਗੇ ਸੀ। ਡਰਾਈਵਿੰਗ ਲਾਇਸੈਂਸ
ਜਿਹੜੀ ਚੀਜ਼ ਦਾ ਇਹ ਕਹਿੰਦੇ ਕਹਿੰਦੇ ਆ।
ਹਾਂ, ਠੀਕ ਹੈ ਨਾ, ਪਟਾਕੇ ਡਰਾਈਵਿੰਗ ਲਾਇਸੈਂਸ ਸਲਾਂਸਰ ਪਟਾਕੇ ਮਾਰਦਾ।
ਕਾਨੂੰਨੀ ਤੌਰ ਤੇ ਤਾਂ ਗਲਤ ਹੈ ਨਾ।
ਸਰ ਜੀ, ਜਿਹੜੀ ਗਲਤ ਆ, ਗਲਤ ਆ, 15,000 ਦਾ ਜਾਇਜ਼ ਆ।
ਨਹੀਂ ਚਲੋ, ਆਪਾਂ ਨੂੰ ਚਲਾਨ ਦਾ ਪਤਾ ਨਹੀਂ ਰੇਟ ਦਾ ਕੀ ਹਿਸਾਬ ਦਾ, ਉਹਨਾਂ ਉਹ ਕਹਿੰਦੇ ਕਿ ਪਟਾਕੇ ਮਾਰਿਆ ਸਲੈਂਸਰ।
ਉਹ ਫੋਨ ਤੇ ਲੱਗਾ ਛੱਡਤਾ ਕਿਉਂ? ਉਹ ਹੈਲਮਟ ਲੱਗਾ ਉਹਦੇ, ਤੁਸੀਂ ਦੇਖ ਲਿਆ ਵੀਡੀਓ।
ਭਾਜੀ, ਜਿਹੜਾ ਰੋਕਾਂਗੇ ਉਹਨੂੰ ਕਰਾਂਗੇ।
ਚਾਰ ਜਣੇ ਗਏ
ਭਾਈ, ਚਾਰ ਪੰਜ ਜਣੇ ਗਏ ਆ, ਮੈਂ ਵੀ ਕੋਈ ਕਹਿੰਦਾ ਵੀ ਜਿਹੜਾ
ਉਹ ਤਾਂ ਕਹਿੰਦੇ ਉਹਨਾਂ ਕੋਲ ਵੀਡੀਓ ਪਈ ਹੈ ਪਟਾਕੇ ਦੀ।
ਭਾਜੀ ਮੇਰੀ ਗੱਲ, ਗੱਡੀ ਦੇ ਪਟਾਕੇ ਮੈਂ ਸਵਿਫਟ ਗੱਡੀ ਜਿਹੜੀ ਮਰਜ਼ੀ ਲਾ, ਪਟਾਕੇ ਮੈਂ ਮਾਰ
ਉਹ ਤਾਂ ਕਹਿੰਦੇ ਵੀਡੀਓ ਪਈ ਉਹਨਾਂ ਕੋਲ।
ਹਾਂ, ਅਸੀਂ ਮਰਾ
ਸੰਗਾ ਹੀ ਪਾੜ ਦੇਣਾ।
ਨਹੀਂ, ਜਿੱਥੇ ਸਲੈਂਸਰ ਚੇਂਜ ਹੋਏਗਾ।
ਸਾਰੇ ਗੱਲ ਤਾਂ
ਨਹੀਂ ਸਰ, ਸਲੈਂਸਰ ਚੇਂਜ ਹੁੰਦਾ ਫੇਰ ਹੀ ਬੁਲਟ ਦੇ ਪਟਾਕੇ ਮਾਰਦਾ।
ਕਿਉਂ ਮਾਰਦਾ? ਜਦੋਂ ਇੰਜਨ ਤੋਂ ਵੱਧ ਫਿਊਲ ਹੋ ਕੇ ਫਿਊਲ ਬਰਸਟ ਹੁੰਦਾ ਵਾ।
ਫਿਊਲ ਫਟੇਗਾ ਤਾਂ ਪਟਾਕਾ ਮਾਰੇਗਾ ਨਾ।
ਚਲੋ ਆਪਾਂ ਨੂੰ ਮਕੈਨੀਕਲ ਇੰਨੀ ਨੌਲੇਜ ਨਹੀਂ ਹੈਗੀ, ਲੇਕਿਨ ਗੱਲ ਹੈ ਜਦੋਂ ਪਟਾਕੇ ਦੇ ਮਾਰਦਾ ਮਾਰਦਾ ਪਟਾਕੇ ਉਹਦਾ।
ਫੇ ਭਾਜੀ ਮਕੈਨੀਕਲ ਉਹ ਚੀਜ਼ ਹੀ ਇਹੋ ਜੀ ਭਾਈ। ਭਾਜੀ, ਮੈਂ ਕਹਿੰਦਾ 350 ਸੀਸੀ ਦਾ ਇੰਜਨ ਆ ਤੇ ਪਟਾਕਾ ਜਦੋਂ ਥਰੋਟਲ ਹੀ ਪੂਰਾ ਖਿੱਚਦਾ ਨਾ ਭਾਜੀ, ਮਾਰੇਗਾ ਪਟਾਕਾ।
ਨਹੀਂ, ਜਿਹੜਾ ਕੰਪਨੀ ਤੋਂ ਆਉਂਦਾ ਸ਼ਾਇਦ ਉਹਦਾ ਨਹੀਂ ਮਾਰਦਾ। ਨਹੀਂ ਮਾਰ ਨਹੀਂ
ਨਹੀਂ, ਤੁਸੀਂ
ਪੁਰਾਣਾ ਮੇਰਾ ਮਾਡਲ ਹੀ ਪੁਰਾਣਾ ਵਾ ਭਾਜੀ, ਮਾਡਲ ਹੀ ਪੁਰਾਣਾ ਮੇਰਾ।
ਮਾਰਦਾ। ਫਿਰ ਉਹ ਸਲੈਂਸਰ ਚੇਂਜ ਹੋਏਗਾ ਨਾ ਫਿਰ।
ਭਾਈ, ਕਿਉਂ ਸਲੈਂਸਰ ਚੇਂਜ ਹੋਏਗਾ?
ਮੋਡੀਫਾਈ।
ਬੁਲਟ ਤਾਂ ਆਂਦਾ ਹੀ ਹੋਈ ਸਲੈਂਸਰ ਆ। ਹੁਣ ਤੇ ਨਵੇਂ ਆਏ, ਗੂੰਗੇ ਆਏ, ਉਹਨਾਂ ਦਾ ਜੋ ਮਰਜ਼ੀ ਕਰੀ ਜਾਓ ਤੁਸੀਂ। ਹੁਣ ਜਦ ਸਲੈਂਸਰ ਹੀ ਵੱਡਾ ਵਾ, ਚੀਜ਼ ਹੀ ਵੱਡੀ ਆ, ਉਹ ਤੇ ਬਾਏ ਤੇ ਕਰੇਗਾ ਹੀ ਉਹ।
ਨਹੀਂ, ਪਰ ਸਰਕਾਰ ਵੀ ਕਾਫੀ ਦੇਰ ਤੋਂ ਬਾਹਰ
ਦੱਸ ਦਈਏ ਕਿ ਨਰਿੰਦਰ ਥਾਪਰ ਵੀ ਮੌਕੇ ਤੇ ਪਹੁੰਚੇ ਨੇ, ਸ਼ਿਵ ਸੈਨਾ ਦੇ ਸਮਾਜਵਾਦੀ ਪਾਰਟੀ ਦੇ।
ਬਾਉਂਡਰਿੰਗ ਕੀਤਾ ਸੀ, ਹੁਣ ਜੇਲ੍ਹ ਚੋਂ ਚਲਾਨ ਗਿਆ, ਅਸੀਂ ਕਰਤੇ।
ਸਰ, ਬੌਂਡ ਤੁਹਾਨੂੰ ਘੱਟ ਕੀਤੀ ਹੈ 15,000।
ਨਹੀਂ, ਇਹ ਪਟਾਕੇ ਤੁਸੀਂ ਮੇਰੀ ਇਹ ਗੱਲ ਦੱਸੋ, ਇਹ ਪਟਾਕੇ ਮਾਰਦੇ ਪਏ ਸੀ?
ਉਹ ਯਾਰ, ਕਮਾਲ ਦੀ ਗੱਲ ਕਰ। ਨਹੀਂ, ਇਹ ਨਹੀਂ ਮਾਰਦੇ ਪਏ ਸੀ।
ਨਹੀਂ ਮਾਰਦੇ
ਇਹਨਾਂ ਦਾ ਜਿਹੜਾ ਸਲੈਂਸਰ ਆ ਨਾ, ਉਹ ਪਟਾਕੇ ਮਾਰਦਾ ਆ।
ਮੈਂ ਸਗੋਂ ਮੁੰਡੇ ਨੂੰ ਕਿਹਾ, ਮੈਂ ਕਿਹਾ ਡਾਕਾ ਲੱਗਾ, ਇਧਰੋਂ ਦੀ ਕਰ ਲੈ। ਕਹਿੰਦਾ ਕੋਈ ਨਹੀਂ ਭਾਈ, ਆਪਾਂ ਪੁੱਛ ਨਹੀਂ ਕਰਨਾ, ਚੈਕਿੰਗ ਕਰਦੇ ਪਏ, ਰੋਕ ਲੈਂਦੇ।
ਜਿਹੜੇ ਸਲੈਂਸਰ ਪਟਾਕੇ ਮਾਰਦੇ ਨਾ, ਉਹ ਚਲਾਨ ਕਰਦੇ ਆ।
ਸਰ ਜੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਆਪੇ ਰੋਕਿਆ ਦਲਜੀਤ ਨੂੰ।
ਮੈਂ ਤੁਹਾਡੀ ਸਾਰੇ
ਤਿੰਨ ਟ੍ਰਿਪਲਿੰਗ ਨੇ ਕੀਤੀ, ਉਹਨੂੰ ਛੱਡਤਾ ਬੰਦਿਆਂ ਨੂੰ ਉਹਨਾਂ ਨੇ।
ਕੋਈ ਨਹੀਂ ਛੱਡਿਆ।
ਨਹੀਂ,
ਉਹ ਮੈਨੂੰ ਪਤਾ ਵਾ
ਸਰ, ਮੇਰੀ ਉਹ ਗੱਡੀ ਖੜੀ ਹੈ
ਉਹ ਯਾਰ, ਜਦੋਂ ਮੌਕੇ ਤੇ ਖੜੇ ਸੀ ਉਹ ਯਾਰ, ਮੇਰੇ ਨਾਲ ਬਹਿਸ ਕਰਦੇ
ਸਰ ਜੀ, ਮੈਨੂੰ ਪਤਾ ਤੂੰ ਛੱਡਿਆ ਕਿ ਨਹੀਂ
ਸਰ,
ਮੈਂ
ਛੱਡਿਆ।
ਮੇਰੀ ਉਹ ਗੱਡੀ ਖੜੀ ਹੈ।
ਤੁਸੀਂ
ਠੀਕ ਆ ਨਾ?
ਇੱਕ ਮਿੰਟ,
ਟ੍ਰਿਪਲਿੰਗ ਕੀਤੀ, ਉਹਨੇ ਭੱਜ ਕੇ ਫੜਿਆ, ਉਹਨੂੰ ਛੱਡਤਾ।
ਕਾਨੂੰਨ ਤਾਂ ਜੇ ਕਹਿੰਦਾ ਕਾਨੂੰਨ ਤਾਂ ਸਾਰੇ ਵਾਸਤੇ ਇੱਕ ਹੋਣਾ ਚਾਹੀਦਾ ਵਾ, ਕੋਈ ਟੋਪਰ ਆ ਜਾਂ ਕੋਈ ਕਿੱਦਾਂ।
ਭਾਜੀ, ਹੁਣ ਜਿਹੜਾ, ਹਾਂ ਜੀ, ਉਹ ਜਿਹੜਾ ਰੋਕਿਆ ਤੇ ਫਿਰ ਉਹਦੇ ਚਲਾਨ ਕਰਕੇ ਗਾਂਹ ਕਰਾਂਗੇ।
ਬੰਦੇ ਟ੍ਰਿਪਲਿੰਗ ਵੀ ਨਹੀਂ, ਦੋ ਜਣੇ
ਥਾਪੜ ਸਾਹਿਬ, ਉਹਨਾਂ ਦਾ ਕਹਿਣਾ ਕਿ ਪਟਾਕੇ ਮਾਰ ਰਿਹਾ ਬੁਲਟ।
ਨਹੀਂ, ਦੇਖੋ, ਜੇ ਤਾਂ ਪਟਾਕੇ ਮਾਰ ਰਿਹਾ ਸੀ ਤੇ ਮੈਂ ਕਹਾਂਗਾ ਕਿ ਇਹ ਕਾਨੂੰਨ ਦੀ ਉਲੰਘਣਾ ਵਾ।
ਬਿਲਕੁਲ ਬਿਲਕੁਲ।
ਤੇ ਜੇ ਕਿਸੇ ਬੱਚੇ ਕੋ, ਜੋ ਬੱਚੇ ਸਾਰੇ ਸਾਂਝੇ ਹੁੰਦੇ ਆ, ਜੇ ਕਿਸੇ ਕੋਈ ਬੱਚੇ ਕੋ ਨਹੀਂ ਇਦਾਂ ਪਟਾਕਾ ਮਾਰਿਆ ਜਾਂ ਤੇ ਉਹ ਮੈਂ
ਨਹੀਂ ਮਾਰਿਆ ਜੀ, ਨਹੀਂ ਮਾਰਿਆ।
ਮੈਂ ਚਲਦੇ ਮੋਟਰਸਾਈਕਲ ਤੇ ਨਹੀਂ ਪਟਾਕਾ ਮਾਰਿਆ ਭਾਜੀ।
ਕਹਾਂਗਾ ਕਿ ਉਹਨੂੰ ਮਾਫੀ ਦਿੱਤੀ ਜਾ ਸਕਦੀ ਸੀ।
ਨਹੀਂ, ਪਰ ਉਹ ਕਹਿੰਦੇ ਆਪਾਂ ਚੈੱਕ ਕੀਤਾ, ਪਟਾਕਾ ਮਾਰਿਆ।
ਉਹ ਕਹਿੰਦੇ ਉਹਨਾਂ ਕੋਲ ਵੀਡੀਓ ਵੀ ਹੈਗੀ ਆ।
ਭਾਜੀ, ਮੈਂ ਚਲਦੇ ਤੇ ਭਾਈ, ਚਲਦੇ ਤੇ।
ਮਾਰਿਆ ਨਹੀਂ ਨਾ ਪਟਾਕਾ।
ਨਿਊਜ਼ ਵਾਲੇ ਸਾਹਿਬ ਜੀ, ਗੱਲ ਪਤਾ ਕੀ, ਤੁਹਾਡੇ ਕੋਲ ਚਾਹੀਦਾ ਵਾ ਉਹ ਟੀਆਰਪੀ ਕੀ ਉਹਨੂੰ
ਨਹੀਂ, ਪਟਾਕੇ ਰੋਕ ਕੇ ਰੁਕੇ ਆ, ਇਹ ਨਹੀਂ ਮਾਰੇ ਪਟਾਕੇ। ਇਹਨਾਂ ਦਾ ਜਿਹੜਾ ਸਲੈਂਸਰ ਲੱਗਾ ਨਾ ਬੁਲਟ ਨੂੰ,
ਨਹੀਂ, ਸਾਨੂੰ ਕੋਈ ਟੀਆਰਪੀ ਨਹੀਂ
ਕਹਿੰਦੇ ਹੁੰਦੇ, ਮੈਨੂੰ ਨੌਲੇਜ ਨਹੀਂ, ਤੁਹਾਨੂੰ ਉਹ
ਪਟਾਕੇ ਵਾਲਾ ਆ,
ਚਾਹੀਦੀ, ਆਪਾਂ ਤੁਹਾਡੀ ਗੱਲ ਸੁਣ ਲਈ।
ਚਾਹੀਦੀ ਆ।
ਉਹ ਅਲਾਉਡ ਨਹੀਂ ਹੈਗਾ।
ਹੁਣ ਸੁਣ ਲਓ, ਉਹ ਕਹਿੰਦੇ ਕਿ ਬੱਚੇ ਪਟਾਕੇ, ਬੱਚਾ ਨਹੀਂ ਪਟਾਕੇ ਮਾਰਿਆ ਸੀ, ਹਾਂ, ਬੱਚਾ ਨਹੀਂ ਮਾਰਿਆ ਸੀ।
ਜੇ ਤੁਹਾਨੂੰ ਟੀਆਰਪੀ ਚਾਹੀਦੀ ਹੁੰਦੀ ਨਾ ਆਪਾਂ ਸਰ ਉਹ ਪਹਿਲਾਂ ਗੱਲ ਸਾਡੀ ਸੁਣੋ। ਜੇ ਤੁਹਾਨੂੰ ਟੀਆਰਪੀ ਚਾਹੀਦੀ ਹੁੰਦੀ ਨਾ, ਆਪਾਂ ਤੁਹਾਡੀ ਗੱਲ ਨਹੀਂ ਸੁਣਨੀ ਸੀ ਫਿਰ।
ਫੇਰ ਬੱਚਾ ਨਹੀਂ ਮਾਰਿਆ ਸੀ।
ਆਪਾਂ ਫਿਰ ਉਹਨਾਂ ਗੱਲ ਸੁਣਨੀ ਸੀਗੀ।
ਨਹੀਂ, ਉਹ ਕਹਿੰਦੇ ਪਟਾਕੇ ਦੀ ਵੀਡੀਓ ਪਈ ਹੋਈ ਹੈ ਮੋਟਰਸਾਈਕਲ ਤੇ।
ਤੁਸੀਂ ਸਾਡੇ ਤੇ ਇਲਜ਼ਾਮ ਨਾ ਲਗਾਓ, ਟੀਆਰਪੀ ਚਾਹੀਦੀ ਤੁਹਾਨੂੰ।
ਉਹ ਕਹਿੰਦੇ ਉਹ ਸੁਰਿੰਦਰ ਭਾਜੀ ਕਹਿੰਦੇ, ਸੁਰਿੰਦਰ ਭਾਜੀ ਕਹਿੰਦੇ
ਸਰ, ਸਲੈਂਸਰ ਮੋਡੀਫਾਈਡ ਸੀਗਾ।
ਸੁਣੋ, ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਗੱਲ ਸਾਰੀ
ਥਾਪੜ ਸਾਹਿਬ, ਇੱਕ ਤਾਂ ਤੁਹਾਡੇ ਸਾਹਮਣੇ ਉਹ ਕਹਿ ਰਹੇ ਤੁਹਾਨੂੰ ਟੀਆਰਪੀ ਚਾਹੀਦੀ ਹੈ।
ਸਾਰੀ ਸਮਝ ਆ ਗਈ ਹੈ।
ਜੇ ਤੁਹਾਨੂੰ ਟੀਆਰਪੀ ਚਾਹੀਦੀ ਹੁੰਦੀ ਆਪਾਂ ਇਹਨਾਂ ਦੀ ਗੱਲ ਹੀ ਨਹੀਂ ਸੁਣਨੀ ਸੀ।
ਇਹਨਾਂ ਦਾ ਜਿਹੜਾ ਇਹਨਾਂ ਦਾ ਬੁਲਟ ਸੀਗਾ, ਉਹ ਪਟਾਕਿਆਂ ਵਾਲਾ ਹੋਏਗਾ ਮੰਨਦਾ,
ਹਾਂਜੀ ਜੀ
ਹਾਂਜੀ
ਪਰ ਜਿਹੜਾ ਮੇਨ ਉਹ ਪਟਾਕੇ ਮਾਰ ਰਿਹਾ ਨਹੀਂ ਸੀ, ਇਹਨਾਂ ਨੇ ਚੈੱਕ ਕੀਤਾ ਤੇ ਉਹ ਐਦਾਂ ਹੀ ਹੋਈ ਜੀ।
ਹਾਂਜੀ ਹਾਂਜੀ, ਇਦਾਂ ਹੋਈ।
ਪੁਲਿਸ ਦਾ ਕਹਿਣਾ ਹੈ ਕਿ ਅਸੀਂ ਚੈੱਕ ਕੀਤਾ, ਉਹ ਪਟਾਕਿਆਂ ਵਾਲਾ ਸੀ।
ਜੀ।
ਠੀਕ ਹੈ, ਚਲੋ ਮੈਂ ਪੁਲਿਸ ਦਾ ਜਿਹੜਾ ਅੱਜ ਕੱਲ੍ਹ ਜਿਹੜਾ ਮਾਹੌਲ 15 ਅਗਸਤ ਵਾਲਾ ਚੱਲ ਰਿਹਾ ਵਾ, ਤੇ ਕਿਤੇ ਨਾ ਕਿਤੇ ਪੁਲਿਸ ਵੀ ਲੋਕਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੀ ਆ ਰਹੀ ਹੈ। ਪਰ ਮੈਂ ਕਹਿੰਦਾ ਕਿ ਇਹਨਾਂ ਦੀ ਆਈਡੀ ਊਡੀ ਦੇਖ ਕੇ ਤੇ ਪੁਲਿਸ ਨੂੰ ਥੋੜਾ ਜਿਹਾ ਜਿਹੜਾ ਰਵੱਈਆ ਸੀ ਨਾ ਕਿ ਉਹ ਥੋੜਾ ਨਾਰਮਲ ਕਰ ਦਿੰਦੇ। ਅੱਜ ਜਿਹੜਾ ਕਿ ਮਾਹੌਲ ਗਰਮ ਨਾ ਹੁੰਦਾ। ਪਰ ਮੈਂ ਇਹਨਾਂ ਨੂੰ ਵੀ ਹੁਣ ਸਮਝਾਵਾਂਗਾ ਕਿ ਤੁਸੀਂ ਥੋੜਾ ਬਹੁਤਾ ਤਾਂ ਚਲਾਨ ਥੋੜਾ ਜਿਹਾ ਥੱਲੇ ਉੱਤੇ ਕਰ ਦਿਓ।
ਚਲੋ, ਐਸਓ ਸਾਹਿਬ ਕੋਲ ਸਵੇਰੇ ਚੱਲ ਜਾਣ, ਕੋਈ ਗੱਲ ਨਹੀਂ।
ਹਾਂ, ਉਹ ਥੋੜਾ ਉਹ ਭਾਜੀ ਕੀ ਹਾਲ ਹੈ?
ਹੁਣੀ ਬੁਲਾਇਆ ਵੀ ਇਹਨਾਂ ਨੂੰ। ਡਿਬੇਟ ਦੇ ਲਓ।
ਥੋੜਾ ਬਹੁਤਾ ਇਹਨਾਂ ਦਾ ਚਲਾਨ ਥੱਲੇ ਕਰ ਦਿਓ ਤਾਂ ਕਿ ਇਹਨਾਂ ਨੂੰ ਇਹ ਨਹੀਂ ਕਹਾਂਗਾ ਕਿ ਹੁਣ ਚਲਾਨ ਨੂੰ ਪਾੜ ਦਿਓ, ਕਿ ਥੋੜਾ ਬਹੁਤਾ ਜਿਹੜਾ ਲੈਸ ਕਰੇ ਹੋਵੇ ਕਿੱਦਾਂ ਜਿਹੜਾ ਹੋਵੇਗਾ ਉਹ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਪਾਵਰ ਹੁੰਦੀ ਹੈ ਅਫਸਰਾਂ ਕੋਲ।
ਸਵੇਰੇ ਚੱਲ ਜਾਣਾ ਐਸਐਚਓ ਸਾਹਿਬ ਕੋਲ, ਕੋਈ ਨਹੀਂ।
ਤੇ ਮੈਂ ਕਹਿਣਾ ਕਿ ਜਿਹੜਾ ਕੀ ਹੈ ਨਾ ਪਬਲਿਕ ਨਾਲ ਪੁਲਿਸ ਦਾ ਰਵੱਈਆ ਵਾ, ਉਹ ਬਿਲਕੁਲ ਨਾਰਮਲ ਰਹਿਣਾ ਚਾਹੀਦਾ, ਤਾਂ ਕਿ ਇੱਦਾਂ ਦੇ ਛੋਟੇ ਛੋਟੇ ਬੱਚੇ ਜਾਂ ਕੋਈ ਉਹ ਕੋਈ ਪਰ ਮੈਂ ਬੱਚਿਆਂ ਨੂੰ ਵੀ ਕਹਾਂਗਾ ਕਿ ਚਾਹੇ ਉਹ ਮੇਰੇ ਆਪਣੇ ਵੀ ਹੋਣ ਜਾਂ ਕੋਈ, ਕਿ ਜਿਹੜਾ ਬੁਲਟ ਪਟਾਕੇ ਵਾਲੇ ਉਹ ਤੋਂ ਥੋੜਾ ਦੂਰ ਰਹਿਣ, ਪਰਹੇਜ਼ ਕਰਨ। ਜਿਹੜਾ ਪਟਾਕਾ ਵੱਜਦਾ ਵਾ, ਉਹਦੀ ਆਵਾਜ਼ ਬਿਲਕੁਲ ਸੇਮ ਗੋਲੀ ਵਰਗੀ ਆਵਾਜ਼ ਹੁੰਦੀ ਹੈ,
ਬਿਲਕੁਲ,
ਉਹੀ ਥਾਪਰ ਜੀ, ਜਿੱਦਾਂ ਨਾ
ਤਾਂ ਕਿ ਪ੍ਰਸ਼ਾਸਨ।
ਸਰਕਾਰ ਵੱਲੋਂ ਇਹ ਕਿਹਾ ਗਿਆ।
ਬੁਲਟ ਦੇ ਪਟਾਕੇ।